ਵਿੱਚੋਂ ਦਿਖਾਓ, ਪਤਾ ਲੱਗੇ।
ਭਾਜੀ, ਇਹ ਜਿਹੜਾ ਤੁਸੀਂ ਸਰਕਾਰ ਦੇ ਵਿਰੁੱਧ ਇਸ ਵਾਰ ਕਾਲੀ ਦੀਵਾਲੀ ਮਨਾਉਣ ਦਾ ਫੈਸਲਾ ਕੀਤਾ ਆ, ਇਹ ਜਿਹੜੇ ਬੱਸਾਂ ਦੇ ਉੱਪਰ ਤੁਸੀਂ ਪੇਪਰ ਲਗਾਏ ਆ, ਰੋਸ ਪ੍ਰਦਰਸ਼ਨ ਦਾ ਦਿਖਾਇਆ ਗਿਆ ਕਿ ਕਾਲੀ ਦੀਵਾਲੀ, ਇਹ ਕੀ ਕਾਰਨ ਕੀ ਆ?
ਕਾਰਨ ਇਹੀ ਆ ਭਾਜੀ, ਹੁਣ ਪ੍ਰਾਈਵੇਟ ਦਾ ਖੜਨ ਕਿਨਾਰੇ ਕਰੀ ਪਈ ਆ ਨਾ ਇਹਨਾਂ ਨੇ। ਲੇਡੀਜ਼ ਫ੍ਰੀ ਕਰਨ ਦੇ ਨਾਲ ਹੋਰ ਕੋਈ ਸਹੂਲਤ ਦੇ ਦਿੰਦਾ, ਕੋਈ ਮੈਡੀਕਲ, ਕੋਈ ਬੱਚਿਆਂ ਨੂੰ ਦਿੰਦਾ, ਕੋਈ ਪੈਨਸ਼ਨਾਂ ਵਧਾ ਦਿੰਦਾ। ਇਹ ਪੁੱਠੇ ਜਿਹੇ ਕੰਮ ਕਰਨ ਦਾ ਤਾਂ ਕੋਈ ਫਾਇਦਾ ਨਹੀਂ ਨਾ ਹੋਇਆ।
ਇਹ ਲੇਕਿਨ ਇਸ ਲੋਕ
ਲੇਡੀਜ਼ ਫ੍ਰੀ ਕਰਨ ਦੇ ਨਾਲ ਜਿਹੜੀ ਪ੍ਰਾਈਵੇਟ ਹੈਗੀਆਂ ਗੱਡੀਆਂ ਖੜਨ ਕਿਨਾਰੇ ਨੇ, ਸਵਾਰੀ ਸਾਡੇ ਨਾਲ ਚੜ੍ਹਦੀ ਨਹੀਂ ਕੋਈ।
ਲੇਕਿਨ ਇਹ ਕਹਿੰਦੇ ਸੀ ਕਿ ਬਦਲਾਅ ਲੈ ਕੇ ਆਣਾ ਇਸ ਸਰਕਾਰ ਨੇ।
ਇਹ ਬਦਲਾਅ, ਇਹ ਇਹੋ ਜਿਹੇ ਬਦਲਾਅ ਨਾਲੋਂ ਤਾਂ ਪਹਿਲਾਂ ਚੰਗੇ ਸੀ ਆਪਾਂ।
ਹੁਣ ਤੁਹਾਡੀ ਕਿਸੇ ਜਥੇਬੰਦੀ ਦੀ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਔਰ ਸਰਕਾਰ ਦੇ ਨੁਮਾਇੰਦੇ ਨਾਲ ਕਿਸੇ ਨਾਲ ਗੱਲ ਹੋਈ ਤੁਹਾਡੀ ਕਿਸੇ ਜਥੇਬੰਦੀ ਦੀ?
ਇਹ ਹਜੇ ਤੱਕ ਤਾਂ ਨਹੀਂ ਹੋਈ ਭਾਜੀ, ਆ ਲਾਇਆ ਉਹਨਾਂ ਨੇ, ਮਾਲਕਾਂ ਦੀ ਗੱਲ ਹੋਈ ਆ।
ਨਹੀਂ ਜੀ, ਸਾਡੇ ਮਾਲਕਾਂ ਦੀ ਗੱਲ ਹੋਈ ਆ, ਮਾਲਕਾਂ ਦੀ ਗੱਲ ਹੋਈ ਆ, ਭਗਵੰਤ ਮਾਨ ਜੀ ਨਾਲ ਗੱਲ ਹੋਈ ਸੀ ਉਰੇ ਜਦੋਂ ਦਿੱਲੀ ਵਾਲੀ ਗੱਡੀਆਂ ਨੂੰ ਝੰਡੀ ਦਿੱਤੀ ਆ ਉਹਨਾਂ ਨੇ। ਉਸ ਦਿਨ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਮਿਲਾਂਗੇ ਸਾਡੇ ਮੋਹਤਬਰ ਬੰਦੇ ਨੂੰ, ਪ੍ਰਧਾਨ ਜੀ ਉਹਨਾਂ ਨੂੰ ਸਾਰਾ ਵਿਸ਼ਵਾਸ ਦਿਵਾਇਆ ਸੀਗਾ, ਪਰ ਲੇਕਿਨ ਉਹ ਕੋਈ ਸਿੱਟਾ ਨਹੀਂ ਹੈਗਾ।
ਹੁਣ ਸਰਕਾਰ ਤੋਂ ਮੰਗ ਕੀ ਕਰਦੇ ਹੋ ਤੁਸੀਂ?
ਸਰਕਾਰ ਤੋਂ ਮੰਗ ਇਹੀ ਕਰਦੇ ਆ ਵੀ ਸਾਡਾ ਜਿਹੜਾ ਪ੍ਰਾਈਵੇਟ ਦਾ ਬੇੜਾ ਡੁੱਬਦਾ ਜਾ ਰਿਹਾ, ਸਾਨੂੰ ਦੇਖਿਆ ਜਾਵੇ। ਸਾਡੇ ਨਾਲ ਲੱਖ ਡੇਢ ਲੱਖ ਸਾਡੇ ਨਾਲ ਪ੍ਰਾਈਵੇਟ ਵਰਕਰ ਆ, ਸਾਡੇ ਨਾਲ ਜੀ ਡਰਾਈਵਰ, ਕਨੈਕਟਰ, ਅੱਡਾ ਇੰਚਾਰਜ, ਮਿਸਤਰੀ, ਸਾਰੇ ਸਾਰਿਆਂ ਦੇ ਇੱਕ ਕੰਮ ਬੰਦ ਹੁੰਦਾ ਜਾ ਰਿਹਾ, ਦਿਨ ਪਰ ਦਿਨ ਠੱਪ ਹੁੰਦਾ ਜਾ ਰਿਹਾ, ਗੱਡੀਆਂ ਖੜਦੀਆਂ ਜਾ ਰਹੀਆਂ।
ਕਿੰਨੀ ਕੁ ਸਵਾਰੀ ਤੁਹਾਡੇ ਜਿਹੜੀ ਰੋਜ਼ ਦੀ ਹੋ ਜਾਂਦੀ ਹੈ?
ਰੋਜ਼ ਦੀ ਸਵਾਰੀ ਸਾਡੀਆਂ ਗੱਡੀਆਂ ਖਾਲੀ ਨਿਕਲਦੀਆਂ ਨੇ ਕਾਊਂਟਰਾਂ ਤੋਂ। ਸਾਡੇ ਨਾਲ ਤਾਂ ਸਵਾਰੀ ਬਸ ਇਹ ਸਮਝ ਲਓ ਵੀ ਜਿਵੇਂ ਆਟੋ ਵਾਲਾ ਕੰਮ ਹੋ ਗਿਆ ਸਾਡਾ ਤਾਂ, ਦਸ ਦਸ ਰੁਪਏ ਸਵਾਰੀ ਰਹਿ ਗਈ ਸਾਡੇ ਕੋਲ।
ਇਹ ਫਿਰ ਗੁਜ਼ਾਰਾ ਕਿੱਦਾਂ ਪਰਿਵਾਰ ਦਾ ਕਰਦੇ ਤੁਸੀਂ?
ਪਰਿਵਾਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਹੋ ਗਿਆ ਜੀ, ਬਹੁਤ ਜ਼ਿਆਦਾ। ਸਾਡਾ ਪਰਿਵਾਰ ਸਾਡਾ ਪਰਿਵਾਰ ਇਹਨਾਂ ਨਾਲ ਆ, ਸਾਡਾ ਇਹ ਚੱਕਾ ਚੱਲੂ ਤਾਂ ਸਾਡਾ ਪਰਿਵਾਰ ਚੱਲਣਾ, ਕਿਉਂਕਿ ਸਾਡੇ ਕੋਲ ਕੋਈ ਹੋਰ ਰੋਜੀ ਰੋਟੀ ਆ। ਸਾਡੇ ਨਾਲ ਜਿੰਨੇ ਵੀ ਸਾਰੇ ਸਾਡੇ ਭਾਈਚਾਰਾ ਡਰਾਈਵਰ ਕਨੈਕਟਰ ਨੇ ਸਾਡੇ ਸਾਰੇ ਸਾਰੇ ਖੜਨ ਦੇ ਕੰਢੇ ਨੇ। ਹੁਣ ਜਿਨ੍ਹਾਂ ਦੀਆਂ ਗੱਡੀਆਂ ਖੜ ਗਈਆਂ ਉਹ ਵਿਚਾਰੇ ਵਿਹਲੇ ਨੇ, ਉਹ ਦਸ ਦਸ ਰੁਪਏ ਮੰਗ ਕੇ ਰੋਟੀ ਪਾਣੀ ਆਪਣਾ ਕਰਾ ਕਮਾਉਂਦੇ ਨੇ, ਆਪਦਾ ਕਰਦੇ ਨੇ। ਬਹੁਤ ਯਾਨੀ ਕਿ ਬਹੁਤ ਮੁਸ਼ਕਲ ਹੋ ਗਿਆ ਕੰਮ।
ਜਿਹੜੇ ਪੰਜਾਬ ਦੇ ਟਰਾਂਸਪੋਰਟ ਮੰਤਰੀ ਔਰ ਪੰਜਾਬ ਸਰਕਾਰ,
ਅਸੀਂ ਤਾਂ ਅਪੀਲ ਇਹੀ ਕਰਦੇ ਹਾਂ ਵੀ ਸਾਡੇ ਕੰਨੀ ਵੀ ਦੇਖਿਆ ਜਾਵੇ। ਇਹਨਾਂ ਨੇ ਸਰਕਾਰ ਲੇਡੀਜ਼ ਫ੍ਰੀ ਕਰੀ ਹੋਈ ਆ, ਸਾਡੇ ਕੰਨੀ ਦੇਖਣ, ਸਾਡੀਆਂ ਗੱਡੀਆਂ ਦਾ ਟੈਕਸ ਘਟਾ ਦੇਣ। ਸਾਡੇ ਮਾਲਕਾਂ ਕੰਨੀ ਦੇਖਣ, ਉਹ ਸਾਡੇ ਕੰਨੀ ਦੇਖ ਰਹੇ ਨੇ। ਹੁਣ ਤਾਂ ਇਹ ਤਾਂ ਮਾਲਕਾਂ ਨੂੰ ਵੀ ਕਹਿਣ ਜੋਗੇ ਕੁਛ ਨਹੀਂ ਹੈਗੇ, ਕਿਉਂਕਿ ਉਹਨਾਂ ਕੋਲ ਵੀ ਕੁਛ ਨਹੀਂ ਜਾ ਰਿਹਾ। ਹੁਣ ਗੱਡੀਆਂ ਦੇ ਹਾਲਾਤ ਦੇਖ ਲਓ ਤੁਸੀਂ ਕੀ ਨੇ, ਗੱਡੀਆਂ ਖਾਲੀ ਫਿਰਦੀਆਂ ਨੇ ਸੜਕਾਂ 'ਤੇ। ਨਹੀਂ, ਸਾਡਾ ਇਹੀ ਸਾਡਾ ਇਹ ਆ ਵੀ ਸਾਡੇ ਨਾਲ ਰੋਡਵੇਜ ਵੀ ਘੱਟ ਹੀ ਜਾ ਰਹੀ ਆ। ਪ੍ਰਾਈਵੇਟ ਤਾਂ ਜਾਈ ਜਾ ਰਹੀ ਸੀ, ਰੋਡਵੇਜ ਵੀ ਨਾਲ ਘੱਟ ਜਾ ਰਹੀ ਆ, ਕਿਉਂਕਿ ਉਹਨਾਂ ਦਾ ਵੀ ਸਪੇਅਰ ਪਾਰਟ ਨਹੀਂ ਆ ਰਿਹਾ। ਗੱਡੀਆਂ ਖੜੀਆਂ ਨੇ, ਉਹਨਾਂ ਦੀਆਂ ਵੀ ਖੜੀਆਂ ਨੇ ਗੱਡੀਆਂ। ਕਿਉਂਕਿ ਸਫ਼ਰ ਦਾ ਕੋਈ ਲਿਮਟ ਰੱਖਦੇ, ਪੈਂਹਠ ਸਾਲ ਤੋਂ ਉੱਤੇ ਰੱਖਦੇ, ਜਿਵੇਂ ਕੈਪਟਨ ਸਾਹਿਬ ਨੇ ਪਹਿਲਾਂ ਕਰਿਆ ਸੀ, ਪੈਂਹਠ ਸਾਲ ਕਰ ਦਿਓ, ਪੈਂਹਠ ਸਾਲ ਦਾ ਸਫ਼ਰ ਕਰ ਦਿਓ। ਕੋਈ ਸਾਨੂੰ ਵੀ ਜਾਂ ਤਾਂ ਸਾਡੇ ਨਾਲ ਵੀ ਲੇਡੀਜ਼ ਫ੍ਰੀ ਕਰ ਦੇਣ, ਸਾਡੇ ਮਾਲਕਾਂ ਨੂੰ ਪੈਸੇ ਦੇਣ ਲੱਗ ਜਾਣ, ਜਿਵੇਂ ਸਰਕਾਰ ਨੂੰ ਗੌਰਮੈਂਟ ਆਉਂਦੀਆਂ ਨੇ ਰੋਡਵੇਜ ਦੀਆਂ ਬੱਸਾਂ ਨੂੰ ਪੈਸੇ ਦਿੰਦੇ ਨੇ, ਸਾਡੇ ਮਾਲਕਾਂ ਨੂੰ ਦੇਣ ਲੱਗ ਜਾਣ। ਸਾਨੂੰ ਕਹਿ ਦੇਣ ਵੀ ਟੈਕਸ ਆਪਣਾ ਆਧਾਰ ਕਾਰਡ ਤੁਸੀਂ ਭਰ ਲਓ, ਲੇਡੀਜ਼ ਆਧਾਰ ਕਾਰਡ ਤੇ ਲੈ ਜਾਓ, ਸਾਡੇ ਮਾਲਕਾਂ ਨਾਲ ਗੱਲਬਾਤ ਕਰ ਲੈਣ।
ਇਹ ਹੱਲ ਹੈ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਕਿ ਸਰਕਾਰ ਮਾਲਕਾਂ ਨਾਲ ਗੱਲ ਕਰੇ, ਇਹ ਤੁਹਾਡੀ ਮੰਗ ਵੀ ਆ?
ਸਾਡੀ ਮੰਗ ਤਾਂ ਹੈਗੀ ਹੋਈ ਆ, ਕਿਸੇ ਨਾ ਕਿਸੇ ਪਾਸੇ ਤਾਂ ਕੋਈ ਸਰਕਾਰ ਲੱਗੇ ਰਹੀ।
ਕਿ ਕਿਹੜੀ ਜਥੇਬੰਦੀ ਔਰ ਕਿਹੜੀ ਤੁਹਾਡੀ ਟਰਾਂਸਪੋਰਟ?
ਸਾਡੀ ਪੰਜਾਬ ਮੋਟਰ ਯੂਨੀਅਨ ਹੈ ਜੀ।
ਉਹਨਾਂ ਦੇ ਪ੍ਰਧਾਨ ਕੌਣ ਨੇ?
ਪ੍ਰਧਾਨ ਉਹਨਾਂ ਦੇ ਸੰਦੀਪ ਸ਼ਰਮਾ ਜੀ ਨੇ।
ਇਹ ਕਿਹੜੀ ਟਰਾਂਸਪੋਰਟ ਆ ਤੁਹਾਡੀ?
ਇਹ ਐਕਸਪ੍ਰੈਸ ਹੈ ਜੀ।
ਕੀ ਨਾਮ ਤੁਹਾਡਾ?
ਪਰਮਜੀਤ।
ਆ ਵੇਖਿਓ ਇੱਧਰ ਕੀ ਕਰੂਗਾ। ਅਸਰ ਕੀ ਕਾਰਨ ਹੈ ਕਿ ਤੁਸੀਂ ਜਿਹੜੀਆਂ ਬੱਸਾਂ ਦੇ ਉੱਪਰ ਕਾਲੀ ਦੀਵਾਲੀ ਮਨਾਉਣ ਦਾ ਫੈਸਲਾ ਕੀਤਾ ਟਰਾਂਸਪੋਰਟ ਨੇ, ਕਾਰਨ ਕੀ ਹੈ ਜੀ?
ਇਹਨੂੰ ਪੁੱਛੋ ਪੂਰਾ। ਆਹੋ ਵੇ, ਲੇਡੀਜ਼ ਫ੍ਰੀ ਹੋ ਗਈਆਂ ਕਰਾ ਗੱਡੀਆਂ, ਸਾਡੇ ਗੱਡੀਆਂ ਸਵਾਰੀ ਨਹੀਂ ਬਹਿੰਦੀ।
ਅਰੇ ਆਧਾਰ ਕਾਰਡ ਬੰਦ ਹੋਊਗਾ ਤਾਂ ਹੀ ਕੰਮ ਹੋਣਾ, ਨਹੀਂ ਤਾਂ ਹੋਣਾ ਨਹੀਂ ਸ਼ੁਰੂ। ਪ੍ਰਾਈਵੇਟ ਤਾਂ ਡੁੱਬ ਗਈ ਆ। ਜਿੰਨਾ ਚਿਰ ਆਧਾਰ ਕਾਰਡ ਚੱਲਦਾ, ਉਹਨਾਂ ਚਿਰ ਪ੍ਰਾਈਵੇਟ ਨੂੰ ਕੁਝ ਨਹੀਂ ਮਿਲ ਸਕਦਾ।
ਹੁਣ ਸਰਕਾਰ ਤੋਂ ਤੁਹਾਡੀ ਕੀ ਮੰਗ ਹੈ?
ਸਰਕਾਰ ਕੋਲ ਤਾਂ ਮੰਗ ਤਾਂ ਇਹੀ ਆ ਵੀ ਆਧਾਰ ਕਾਰਡ ਬੰਦ ਕੀਤਾ ਜਾਵੇ ਜਾਂ ਸਾਡਾ ਟੈਕਸ ਫ੍ਰੀ ਕੀਤਾ ਜਾਵੇ, ਰੋਡ ਟੈਕਸ ਬੰਦ ਕੀਤਾ ਜਾਵੇ ਇਹਨਾਂ ਦਾ।
ਤੇ ਇਸ ਤਰ੍ਹਾਂ ਇਹ ਜਿਹੜੀ ਇਸ ਵਾਰ ਦੀਵਾਲੀ ਆ, ਉਹ ਕਿਸ ਤਰ੍ਹਾਂ ਫਿਰ ਤੁਹਾਡੇ ਪਰਿਵਾਰ ਦਾ ਜਿਹੜਾ ਗੁਜ਼ਾਰਾ ਕਿੱਦਾਂ ਚੱਲਦਾ ਹੈ?
ਗੁਜ਼ਾਰਾ ਬੜਾ ਔਖਾ ਚੱਲ ਚੱਲਦਾ ਹੀ ਕਾਹਦਾ ਜੀ, ਹੁਣ ਤਾਂ ਕੰਮ ਖਤਮ ਹੀ ਹੋਏ, ਸਾਡੇ ਤਾਂ ਖਤਮ ਹੋਏ ਕੰਮ। ਇਹਦਾ ਵਿਹਲਿਆਂ ਵਾਲੀ ਆ ਦਿਹਾੜੀ, ਚਾਹ ਪਾਣੀ ਕਿਤੇ ਬਣਦਾ, ਕਿਤੇ ਨਹੀਂ ਬਣਦਾ ਜੀ, ਕੋਈ ਰੁਪਈਆ ਬਣਦਾ ਨਹੀਂ ਕਿਤੇ।
ਤੇ ਸਰਕਾਰ ਤੋਂ ਮੰਗ ਕੀ ਕਰਦੇ ਆ?
ਸਰਕਾਰ ਤੋਂ ਮੰਗ ਇਹੀ ਆ, ਆਧਾਰ ਕਾਰਡ ਬੰਦ ਕੀਤਾ ਜਾਵੇ।
ਅਗਰ ਸਰਕਾਰ ਇਹ ਫੈਸਲਾ ਨਹੀਂ ਵਾਪਸ ਲੈਂਦੀ,
ਫਿਰ ਰੋਡ ਤੇ ਉਤਰਾਂਗੇ, ਹੋਰ ਕੀ ਆ, ਸਭ ਕੁਝ ਬੰਦ ਹੋਊਗਾ। ਜਦ ਕੁਝ ਕਿਸੇ ਨੂੰ ਵੱਟਣਾ ਕੱਟਣਾ ਨਹੀਂ, ਕੁਝ ਵੀ ਕੰਮ ਨਹੀਂ ਕਰਨਾ ਕੋਈ, ਫਿਰ ਰੋਡ ਤੇ ਹੀ ਖੜਨੀ ਆ ਜਾ ਕੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਜਿੰਦਰ ਸਿੰਘ ਆ,
ਕਿ ਕਿਹੜੀ ਟਰਾਂਸਪੋਰਟ ਦੇ ਵਿੱਚ ਕੰਮ ਕਰਦੇ ਹੋ?
ਆਪਣੀ ਧਾਲੀਵਾਲ।
ਦਾਲ ਕਾਫੀ ਵਧੀਆ ਦਾਲ ਵੀ, ਨਮਕੀਨ ਦਾਲ ਵੀ। ਹਾਂਜੀ, ਕਰਾਰੀ।